ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਹ ਫਰਸ਼ ਲਾਉਣ ਦੇ ਯਾਨੀ ਕਿ ਜਦੋਂ ਪਹਿਲੀ ਵਾਰ ਹਨਾ ਫਰਸ਼ ਲਾਇਆ, ਬੜਾ ਹੋਇਆ ਹਨਾ ਵੀ ਆਹ ਸਾਰੀਆਂ ਇੱਟਾਂ ਆਪਣੀਆਂ ਪੁਰਾਣੀਆਂ ਹੀ ਲਾਈਆਂ ਹੋਈਆਂ ਨੇ। ਸਾਰੇ ਫਰਸ਼ ਜਿੰਨੇ ਵੀ ਆ, ਕੋਈ ਵੀ ਨਵੀਂ ਇੱਟ ਦੇ ਫਰਸ਼ ਨਹੀਂ ਸੀ ਲਾਏ ਆਪਾਂ। ਪੁਰਾਣੀਆਂ ਇੱਟਾਂ ਦੇ ਖੂਹੀਆਂ ਉਧੇੜ ਉਧੇੜ ਕੇ ਲਿਆ ਕੇ ਆਪਣੀਆਂ ਨਾ ਫਰਸ਼ ਲਾਤੇ ਸੀ। ਉਹਨਾਂ ਨੂੰ ਫਿਰ ਜ਼ਮੀਨ ਵਾਲਿਆਂ ਨੂੰ ਪੈਸੇ ਆਪਾਂ ਦੇ ਦਿੰਦੇ ਹੁੰਦੇ ਸੀ, ਜਿੱਥੇ ਲੋੜ ਹੁੰਦੀ ਸੀ ਉੱਤੋਂ ਉੱਤੋਂ ਉਧੇੜ ਲੈਣੀ, ਬਾਕੀ ਤਾਂ ਭਰਨੀ ਹੁੰਦੀ ਥੱਲਿਓਂ, ਜਿੰਨੀ ਕੁ ਉੱਤੋਂ ਉਧੇੜਨੀ ਉਧੇੜ ਲੈਣੀ। ਖੂਹੀਆਂ ਉਧੇੜ ਉਧੇੜ ਕੇ ਫਰਸ਼ ਲਾਇਆ ਸੀ ਹਨਾ। ਤੇ ਬਹੁਤ ਸਾਲ ਹੋ ਗਏ ਇਹਨੂੰ ਫਰਸ਼ ਨੂੰ ਲੱਗੇ ਨੂੰ, ਪਰ ਹੁਣ ਅੱਜ ਚਲੋ ਵਾਹਿਗੁਰੂ ਨੇ ਹੌਲੀ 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 ਕਰਦਿਆਂ ਨੂੰ ਟਾਈਮ ਆ ਗਿਆ ਕਿ ਹੁਣ ਇਹਨੂੰ ਸੋਚਿਆ ਕਿ ਇਹ ਫਰਸ਼ ਨੂੰ ਸਾਰੇ ਨੂੰ ਇੱਟਾਂ ਵਾਲੇ ਨੂੰ ਪੱਟ ਕੇ ਨਾ ਇੱਥੋਂ ਤੇ ਲੈ ਕੇ ਉਹ ਦਫ਼ਤਰ ਵਾਲੇ ਕੰਧ ਤੱਕ, ਉੱਥੇ ਤੱਕ ਪੱਟ ਕੇ ਇਹਨੂੰ ਇੱਟਾਂ ਨੂੰ ਇੱਥੇ ਲਾਉਂਦੇ ਇੰਟਰਲੋਕ। ਜਿਹੜੀਆਂ ਇਹ ਇੱਟਾਂ ਨੇ, ਇਹ ਇੱਟਾਂ ਨੂੰ ਲੈ ਜਾਣਾ ਉਹ ਪਰਲੀ ਪਹੀ 'ਚ ਆਪਾਂ, ਜਿਹੜੀ ਉਹ ਪਰਲੇ ਪਾਸੇ ਮਗਰਲੇ ਸ਼ੈੱਡ ਨੂੰ ਰਾਹ ਜਾਂਦਾ ਨਾ, ਇਹਨੂੰ ਉੱਧਰ ਲੈ ਜਾਣਾ। ਤੇ ਹੁਣ ਹਜੇ ਵਿਹਲ ਆ, ਹੁਣ ਇਹੋ ਜਿਹਾ ਕੁਛ ਕਰ ਲਈਏ ਤਾਂ ਚਲੋ ਵਧੀਆ ਰਹੂਗਾ ਹਨਾ। ਤੇ ਤਾਂ ਅੱਜ ਸ਼ੁਰੂਆਤ ਕਰੀ ਆ, ਫਰਸ਼ ਪੱਟਣ ਲੱਗਿਆ ਤੇ ਉਹ ਟਰੈਕਟਰ ਮਗਰ ਹਲ ਜਿਹਾ ਪਾ ਕੇ ਲਿਆਉਂਦੇ ਆ ਵੀ ਜੇ ਉਹਦੇ ਨਾਲ ਵਧੀਆ ਪੱਟਿਆ ਜਾਵੇ ਤਾਂ ਉਹਦੇ ਨਾਲ ਪੱਟ ਕੇ ਦੇਖਦੇ ਆ ਵੀ ਕਿਵੇਂ ਪੱਟ ਹੁੰਦਾ ਵਾ, ਤੇ ਫਿਰ ਦੇਖਦੇ ਆ ਕਿਵੇਂ ਚੱਲਦਾ। ਤੇ ਚਲੋ ਵਾਹਿਗੁਰੂ ਨੇ ਜਦੋਂ ਆਹ ਫਰਸ਼ ਲੱਗਿਆ ਸੀ ਉਦੋਂ ਵੀ ਬਹੁਤ ਯਾਨੀ ਕਿ ਉਹ ਕਰਿਆ ਸੀਗਾ ਕਿ ਹਾਂ ਵੀ ਸਾਡਾ ਵਿਹੜਾ ਪੱਕਾ ਹੋ ਗਿਆ। ਪਹਿਲਾਂ ਤਾਂ ਇੰਨਾ ਕੁ ਪੱਕਾ ਹੋਇਆ ਕਰਿਆ ਸੀਗਾ, ਆਹ ਜਿੱਥੇ ਪੌੜੀ ਖੜ੍ਹੀ ਆ ਆਪਣੀ, ਇੱਥੇ ਤੱਕ ਇੰਨਾ ਇੰਨਾ ਹੁੰਦਾ ਸੀ ਪਹਿਲਾਂ, ਤੇ ਇੱਥੇ ਕੁ ਤੱਕ ਹੁੰਦਾ ਸੀ। ਫਿਰ ਹੌਲੀ ਹੌਲੀ ਜਿਉਂ ਜਿਉਂ ਇਹ ਜਿੱਥੋਂ ਜਗ੍ਹਾ ਵਧਾਈ ਗਏ, ਪੱਕਾ ਕਰੀ ਗਏ ਹਨਾ। ਚਲੋ ਅੱਜ ਵਾਹਿਗੁਰੂ ਨੇ ਮਿਹਰ ਕਰੀ ਆ ਕਿ ਆਪਾਂ ਇਹਨੂੰ ਹੋਰ ਇੰਟਰਲੋਕ ਲਾਉਣ ਦਾ ਸੋਚਿਆ ਕਿ ਇੱਥੇ ਇੰਟਰਲੋਕ ਲਾਉਂਦੇ ਹਾਂ ਮੂਹਰੇ, ਵੀ ਇੱਟਾਂ ਨੂੰ ਮਗਰ ਲੈ ਜਾਂਦੇ ਹਾਂ। ਬਾਕੀ ਵਾਹਿਗੁਰੂ ਇੱਦਾਂ ਹੀ ਸਭ 'ਤੇ ਮਿਹਰਾਂ ਭਰਿਆ ਹੱਥ ਸਿਰ 'ਤੇ ਰੱਖੇ ਤੇ ਬਸ ਮਿਹਨਤਾਂ ਕਰੀ ਚੱਲੀਏ ਤੇ ਸੁਪਨੇ ਪੂਰੇ ਹੋਈ ਜਾਣ ਸਭ ਦੇ, ਇਹੀ ਅਰਦਾਸ ਆਪਣੀ ਤਾਂ ਵਾਹਿਗੁਰੂ ਅੱਗੇ। ਆਪਣਾ ਧਰਤੀ ਪਾੜ ਜਿਹਾ ਹਲ ਲੈ ਕੇ ਆਂਦਾ ਬਈ ਇਹਦੇ ਨਾਲ ਵੱਟ ਪੱਟ ਕੇ ਦੇਖਦੇ ਆ ਵੀ ਕਿਵੇਂ ਪੱਟ ਹੁੰਦਾ। ਤੂੰ ਨਾ ਟਰੈਕਟਰ ਤੇ ਨਾ ਬੈਠਿਆ ਕਰ। ਸਾਰੇ ਭਾਈ ਕਹਿੰਦੇ ਆ ਜਿਹੜੇ ਵੀਡੀਓ ਦੇਖਦੇ ਆ, ਕਹਿੰਦੇ ਜੱਸੂ ਨੂੰ ਟਰੈਕਟਰ ਤੇ ਨਾ ਬਿਠਾਇਆ ਕਰੋ। ਫੇਰ ਕੀ ਕਰੀਏ ਹੁਣ? ਹੈਂ ਓਏ, ਬੈਠਣਾ ਨਹੀਂ ਫੇਰ ਟਰੈਕਟਰ ਤੇ ਬਹਿਣਾ ਨਹੀਂ ਨਾ। ਸਾਰੇ ਜਾਣੇ ਕਹਿ ਦਿੰਦੇ ਆ ਨਹੀਂ ਬਹਿਣਾ। ਥੋੜਾ ਡੂੰਘਾ ਲਾ ਨਾ, ਥੋੜਾ ਡੂੰਘਾ ਲਾ।
ਉਹ ਨਹੀਂ, ਉਹ ਇੱਕ ਗੱਲ ਹੁੰਦੀ ਆ ਕਿ ਵਿਆਹ ਜਿੰਨਾ ਚਾਅ ਹੋ ਜਾਂਦਾ ਮਿਸਤਰੀ ਲੱਗੇ ਦਾ ਹਨਾ। ਆਪਣੇ ਜਿਵੇਂ ਆਪਾਂ ਨਾਰਮਲ ਪਰਿਵਾਰ ਆ ਸਾਰੇ, ਕਿ ਪੱਕਾ ਵਿਆਹ ਜਿੰਨਾ ਚਾਅ ਹੋ ਜਾਂਦਾ ਮਿਸਤਰੀ ਲੱਗੇ ਦਾ, ਕਿ ਹਾਂ ਭਾਈ ਘਰੇ ਮਿਸਤਰੀ ਲੱਗਿਆ, ਕੁਛ ਨਾ ਕੁਛ ਨਵਾਂ ਬਣੂਗਾ ਜਾਂ ਨਵਾਂ ਕਰਾਂਗੇ, ਕਿ ਉਹ ਸਵਾਦ ਹੀ ਵੱਖਰਾ ਹੋ ਜਾਂਦਾ ਹਨਾ। ਹੱਥ ਨਾ ਥੱਲੇ ਦੇ ਲਿਓ, ਉਹ ਦੇ ਲਾ, ਇਹਦੇ ਖੜਾ ਕਰ ਦੋ ਜਾਂ ਇਹਦੇ ਉੱਤੇ ਰੱਖ ਦੋ। ਤੇ ਆਪਾਂ ਆਹ ਸਾਰਾ ਪੱਕੀ ਕਰਨੀ ਆ ਵੀਰੇ ਬੀਹੀ ਆਪਣੀ ਸਾਰੀ ਬੀਹੀ, ਇੱਥੇ ਇੱਟਾਂ ਲਾ ਦੇਣੀਆਂ ਬੀਹੀ 'ਚ ਤੇ ਉਧਰ ਇੰਟਰਲੌਕ ਲਾਵਾਂਗੇ। ਉਹ ਇੱਟਾਂ ਪੱਟ ਪੱਟ ਕੇ ਇੱਧਰ ਲੈ ਆਉਣੀਆਂ ਸਾਰੀਆਂ, ਜਿੰਨੀਆਂ ਘਟੀਆਂ ਵਧੀਆ ਨਵੀਆਂ ਲਾ ਦਾਂਗੇ ਤੇ ਸੋਹਣਾ ਬਣਾ ਲੈਣਾ ਫਾਰਮ ਨੂੰ ਪੂਰਾ। ਐਵੇਂ ਗਾਰਾ ਗੂਰਾ ਜਿਹਾ ਹੋਈ ਜਾਂਦਾ ਸੀਗਾ ਤੇ ਹੁਣ ਫਾਰਮ ਤੇ ਬਹੁਤ ਟਾਈਮ ਹੋ ਗਿਆ ਕਦੇ ਪੈਸੇ ਵੀ ਜਮ੍ਹਾਂ ਨਹੀਂ ਕੁਛ ਕੀਤਾ, ਤੇ ਹੁਣ ਫਾਰਮ ਵੱਲ ਨੂੰ ਧਿਆਨ ਦਿੰਨੇ ਆ। ਓਏ ਟਾਇਰ ਇੱਧਰ ਰੱਖ ਕੇ ਵਿਚਾਲੇ ਹੋਰ ਲੰਘਾ ਦੇ ਇੱਥੇ। ਹਾਂ ਇਹ ਚ ਵੀ ਲੈ ਲਾ, ਜਮਾ ਹੀ ਨਾਲ ਨਾਲ ਰੱਖ ਕੇ ਲਾ, ਸਮਾਂ ਤੇ ਪੱਟਣਾ ਕਹੀ ਨਾਲ ਪੋਲਾ ਹੋ ਜੂ। ਇੱਥੇ ਤੱਕ ਤਾਂ ਬਾਈ ਪੋਲਾ ਹੋ ਗਿਆ। ਹਾਂ ਕਰਾ ਨੇ ਖਿੱਚ ਦੇਣਾ। ਛੋਟੇ ਹੀਟਰਾਂ ਵਾਲੇ ਐਂਟਰ ਮਗਰ ਆਪਾਂ ਸਿੰਗਲ ਹਲ ਪਾ ਲਿਆ, ਕਿਉਂਕਿ ਹੁਣ ਵੱਡੇ ਟਰੈਕਟਰ ਤਾਂ ਆਪਾਂ ਕੱਢਦੇ ਹੀ ਨਹੀਂ, ਉਹ ਤਾਂ ਬਾਈ ਅੰਦਰ ਲਾ ਤੇ। ਦੇਖ ਲਓ ਜ਼ੋਰ ਲਾਉਂਦਾ ਨਾ ਪੂਰਾ, ਇਹ ਧਰਤੀ ਪਾੜ ਚੱਲਦਾ। ਲੈ ਆਹ ਫਰਸ਼ ਤੋਂ ਥੋੜਾ ਨੀਵਾਂ ਰੱਖ ਕੇ ਲਾਉਣਾ ਫਰਸ਼। ਤੁਸੀਂ ਦੇਖ ਲਓ ਆਹ ਨਾ ਆਲੂਆਂ ਦੀ ਬੋਰੀ ਅੱਧੀ ਕੁ ਉਰੇ ਪਈ ਸੀਗੀ ਬੋਰੀ ਦੇ ਵਿੱਚ, ਸੇਬੇ ਵਾਲੀ ਬੋਰੀ 'ਚ ਸੀ ਨਾ ਇਹ ਵੀ। ਤੁਸੀਂ ਦੇਖ ਲਓ ਗਲੇ ਨਹੀਂ ਆਲੂ, ਕਿਉਂਕਿ ਉਰੇ ਮੌਸਮ ਠੰਡਾ ਸੀਗਾ, ਕਿੰਨੀ ਗਰਮੀ ਰਹੀ ਆ ਮਈ ਮਹੀਨੇ ਦੇ ਵਿੱਚ ਹਨਾ। ਉਹ ਆਲੂਆਂ ਦੇ ਸੀਜ਼ਨ ਦੇ ਆਲੂ ਵੇ ਐਲ ਆਰ ਆਲੂ ਆ, ਦੇਖ ਲਓ ਆਲੂ ਗਲਿਆ ਨਹੀਂ ਹੈਗਾ, ਊਂ ਮੁਰਝਾਇਆ ਹੋ ਗਿਆ ਆਲੂ। ਦੇਖ ਵੀ ਜੇ ਠੰਡੀ ਜਗ੍ਹਾ ਪਿਆ ਰਹਿੰਦਾ ਇਹ ਬਾਹਰ ਵੀ ਕਿਤੇ ਖਰਾਬ ਨਹੀਂ ਹੁੰਦਾ। ਸਟੋਰ ਦੇ ਵਿੱਚ ਤਾਂ ਸਿਰਫ ਇੱਕ ਉਹ ਆ ਨਾ ਵੀ ਇਹਨੂੰ ਟਾਈਟ ਰੱਖਦਾ, ਵੀ ਜਿਵੇਂ ਫਰੈਸ਼ ਹੁੰਦਾ ਉਵੇਂ ਹੁੰਦਾ।
ਆਪਣੇ ਮਿਡਲ ਕਲਾਸ ਫੈਮਿਲੀ ਦਾ ਤਾਂ ਬਾਈ ਇਹੀ ਹੁੰਦਾ ਨਾ ਚਾਅ ਚਾਅ ਵੀ ਹਾਂ ਸਾਡੇ ਘਰੇ ਮਿਸਤਰੀ ਲੱਗਿਆ, ਵੀ ਉਹਦਾ ਚਾਅ ਹੀ ਵੱਖਰਾ ਹੋ ਜਾਂਦਾ। ਤੇ ਅੱਜ ਸਵੇਰ ਦੇ ਸਵੇਰ ਦਾ ਕੰਮ ਸ਼ੁਰੂ ਕਰਿਆ ਤੇ ਉਰੇ ਫਾਰਮ ਤੇ ਹੀ ਆ ਕਿ ਯਾਨੀ ਕਿ ਚਾਅ ਚੜਿਆ ਵੀ ਹਾਂ ਹੋਇਆ ਹੋਇਆ ਕਿ ਹਾਂ ਵੀ ਕੰਮ ਕਰਦੇ ਆ, ਵੀ ਹੁਣ ਆਹ ਸੋਹਣਾ ਹੋ ਜਾਣਾ, ਪੱਕੀ ਜਗ੍ਹਾ ਹੋ ਜਾਣੀ ਆ, ਕੋਈ ਦਿੱਕਤ ਨਹੀਂ ਆਉਣੀ ਹਨਾ, ਆਰਾਮ ਨਾਲ ਪੂਰਾ। ਕਰਾਹ ਪਾਉਂਦੇ ਆ, ਕਰਾਹ ਚ ਪੀਲਾ ਇੰਟਰ ਕਿੱਥੇ ਆ? ਫਿਰ ਉਹਦੇ ਮਗਰ ਪਾ ਲੈਣਾ ਸੀ। ਧੋਤਾ ਹੋਇਆ ਟਰੈਕਟਰ ਕੱਢ ਲਿਆ ਯਾਰ ਅੰਦਰੋਂ, ਸਿਰੇ ਹੀ ਆ ਕੰਮ ਸਾਲਾ ਇਹ। ਉਹ ਚੰਗਾ ਉਹ ਜਿਹੜਾ ਖੜਾ ਸੀ ਉਹ ਟਰੈਕਟਰ, ਉਹਨੂੰ ਕੀ ਹੋ ਗਿਆ? ਦਿਮਾਗ ਖਰਾਬ ਆ। ਤੂੰ ਕਹ ਅੰਦਰੋਂ ਨੱਬੇ ਦਾ ਕੱਢ ਲੈਂਦਾ। ਇਹਨੂੰ ਸਾਰੀ ਮਿੱਟੀ ਨੂੰ ਖਿੱਚ ਕੇ ਨਾ ਉਹ ਤਰਪਾਲ ਪਾਸੇ ਕਰ ਲੋ, ਉਹ ਕੂੜਾ ਜਿਹਾ ਉੱਥੇ ਢੇਰ ਲਾਈ ਚੱਲੋ। ਮਿੱਟੀ ਖਿੱਚਣ ਲੱਗਿਆ ਕਰਾਹ ਦੇ ਨਾਲ, ਕਿਉਂਕਿ ਥੋੜਾ ਨੀਵਾਂ ਕਰਨਾ ਨਾ ਫਰਸ਼ ਆਪਣੇ, ਆਹ ਜਿਹੜਾ ਸ਼ੈੱਡ ਵਾਲਾ ਫਰਸ਼ ਆ ਉਹਦੇ ਤੋਂ ਨੀਵਾਂ ਕਰਨਾ ਆਪਾਂ ਇਹ, ਉਹਦੇ ਤੋਂ ਇੱਕ ਰਦਾ ਨੀਵਾਂ ਰੱਖਣਾ ਕਿ ਇੱਧਰ ਨੂੰ ਪਾਣੀ ਦੀ ਢਲਾਣ ਰਵੇ। ਦੇ ਲੋ ਘਰੇ ਸੰਦ ਖੜੇ ਦਾ ਸਵਾਦ ਤਾਂ ਹੈਗਾ ਨਾ। ਆ ਧਰਤੀ ਪਾੜ ਜਿਹਾ ਸੀਗਾ ਆਪਣੇ ਕੋਲੇ ਤੇ ਆ ਗੇੜੇ ਲਾ ਤੇ ਕਰਾਹ ਨੇ ਮਿੰਟਾਂ 'ਚ ਮਿੱਟੀ ਖਿੱਚ ਦੇਣੀ ਆ, ਕਿਉਂਕਿ ਪਈ ਕਹੀ ਤਾਂ ਚੱਲਦੀ ਨਹੀਂ ਸੀ ਇਹ ਤੇ। ਜ਼ੋਰ ਪੂਰਾ ਮਾਰਦਾ ਟਰੈਕਟਰ ਵੀ, ਜ਼ੋਰ ਦੀ ਕੋਈ ਘਾਟ ਨਹੀਂ ਹੈਗੀ। ਕਰਾਹ ਨਾਲ ਬਹੁਤ ਵਧੀਆ ਕੰਮ ਖਿੱਚਿਆ ਜਾਣਾ ਨੇ, ਨਹੀਂ ਤਾਂ ਹੱਥ ਕਹੀਆਂ ਨਾਲ ਤਾਂ ਬਹੁਤ ਟਾਈਮ ਲੱਗਦਾ, ਪਰ ਜਦ ਹੁਣ ਹੈਗਾ ਵਾ ਪੱਧਰ ਜਗ੍ਹਾ ਆਪਣਾ ਚੱਲ ਸਕਦੇ ਆ ਟਰੈਕਟਰ, ਤਾਂ ਆਪਾਂ ਟਰੈਕਟਰ ਜ਼ਰੂਰ ਉਹ ਕਰਾਂਗੇ ਵੀ। ਮੈਂ ਕਿਹਾ ਇੱਕ ਵਾਢਿਓਂ ਖਿੱਚੀ ਚੱਲ ਬਈ, ਨਾਲੇ ਟਰੈਕਟਰ ਤੇ ਨਹੀਂ ਲੋਡ ਪੈਂਦਾ, ਨਾਲੇ ਐਵੇਂ ਸਲਿੱਪ ਜੇ ਨਹੀਂ ਮਾਰਦਾ ਹੁੰਦਾ। ਇੱਕ ਵਾਢਿਓਂ ਖਿੱਚਦਾ ਖਿੱਚਦਾ ਸਿਰੇ ਲੈ ਜਾਓ, ਫੇਰ ਉਦੋਂ ਬਾਅਦ ਖਿੱਚਿਆ ਜਾਊ।
ਇਹ ਦੋ ਦੋ ਕਰਾਹ ਖਿੱਚ ਹੋਣਗੇ ਮਿਸਤਰੀ ਜੀ, ਦੋ ਦੋ ਕਰਾਹ ਖਿੱਚ ਹੋਣਗੇ ਇੱਕ ਜਗ੍ਹਾ ਤੋਂ ਕਿ ਇੱਕ ਹੀ ਫਰਸ਼ ਤੋਂ ਇੱਕ ਕਰਾਹ ਦਾ ਨੀਵਾਂ। ਉਹ ਠੀਕ ਆ ਰਿਹਾ, ਇਹਨੇ ਪੱਟ ਦੇਣਾ, ਕਰਾਹ ਨੇ ਖਿੱਚ ਦੇਣਾ, ਤੁਹਾਡੀ ਮਿਹਨਤ ਘਟ ਜਾਣੀ ਆਪਣੀ। ਲੈ ਲੈ, ਕਿਵੇਂ ਨਹੀਂ ਲੱਗਣੇ ਆ, ਧਰਤੀ ਪਾੜ ਆਪਣੇ ਕੋਲੇ ਹੈਗਾ ਵਾ। ਨਹੀਂ ਨਹੀਂ, ਉਹ ਹਲ ਦੂਜੇ ਨਹੀਂ ਲੱਗਣੇ ਸੀ, ਜਿਹੜੇ ਦੂਜੇ ਹਲ ਹੁੰਦੇ ਆ ਨਾ, ਉਹ ਨਹੀਂ ਲੱਗਣੇ ਸੀ। ਇਹ ਆਪਣੇ ਕੋਲੇ ਆਪਣਾ ਆਪਦਾ, ਆਪਾਂ ਕਿਹੜਾ ਕਿਤੋਂ ਲੈਣ ਜਾਣਾ। ਆ ਦੇ ਅੱਜ ਆਹ ਫਰਸ਼ ਪੱਟਣਾ ਸ਼ੁਰੂ ਕਰ ਲਿਆ। ਇਹ ਫਰਸ਼ ਪੱਟ ਕੇ ਆਪਾਂ ਇਹ ਤੋਂ ਥੋੜਾ ਨੀਵਾਂ ਰੱਖਣਾ ਆਹ ਜਿਹੜਾ ਸ਼ੈੱਡ ਵਾਲਾ ਫਰਸ਼ ਆ, ਤੇ ਆਹ ਉੱਚਾ ਚੱਕ ਦੇਣਾ। ਜਿੰਨੀ ਇਹ ਚੋਂ ਇੱਟ ਕੰਮ ਆ ਗਈ, ਇੱਟ ਨੂੰ ਕੰਮ ਲੈ ਲਾਂਗੇ, ਬਾਕੀ ਮਗਰ ਰੋੜੀ ਵਾਲਾ ਫਰਸ਼ ਲਾ ਦਾਂਗੇ, ਰੋੜੀ ਕੁੱਟ ਕੇ ਨਾ। ਉਰੇ ਨਾ ਗੰਦ ਬਹੁਤ ਪਿਆ ਰਹਿੰਦਾ ਸੀਗਾ ਕਿ ਪਾਣੀ ਖੜ ਜਾਂਦਾ ਸੀ। ਪਹਿਲਾਂ ਬਹੁਤ ਪੁਰਾਣਾ ਫਰਸ਼ ਫਰਸ਼ ਲੱਗਿਆ, ਵੱਡੀਆਂ ਟਰਾਲੀਆਂ ਟਰੂਲੀਆਂ ਨਾਲ ਦਬ ਜਾਂਦਾ, ਤੇ ਫਿਰ ਇਹਦੇ ਨਾਲੇ ਆਲੇ ਦੁਆਲੇ ਗੋਲ ਬਣਾ ਦੇਣਾ ਤੇ ਇਹ 'ਚ ਪਾਣੀ ਪੈਂਦਾ ਕਰ ਦੇਣਾ ਆਪਾਂ, ਤੇ ਉਹ ਦਰਖਤਾਂ 'ਚ ਵੀ ਪਾਣੀ ਪੈਂਦਾ ਕਰਾਂਗੇ। ਊਂ ਤਾਂ ਪਾ ਦਿੰਦੇ ਹੁੰਦੇ ਆ, ਪਰ ਹੁਣ ਵਧੀਆ ਜਗ੍ਹਾ ਹੀ ਬਣਾ ਦੇਣੀ ਆ ਕਰਕੇ। ਹਾਂਜੀ ਵੀਰੇ, ਬਾਹਲੇ ਵੀਰ ਕੱਲ ਦੇ ਮੈਨੂੰ ਪਰਸੋਂ ਦੀ ਜਿੱਦਣ ਦੀ ਮੈਂ ਉਹ ਸਪਰੇਅ ਵਾਲੀ ਵੀਡੀਓ ਪਾਈ ਆ ਨਾ, ਉਹ ਇਹੀ ਗੱਲਾਂ ਕਰੀ ਜਾਂਦੇ ਆ, ਤੁਸੀਂ ਸਪਰੇਅ ਕਿਉਂ ਛੇਤੀ ਕਰਨ ਲੱਗ ਗਏ, ਤੁਸੀਂ ਐਂ ਕਰਤਾ, ਅਸੀਂ ਤਾਂ ਇੱਕੋ ਹੀ ਕਰਦੇ ਆ, ਅਸੀਂ ਤਾਂ ਐਂ ਨਹੀਂ ਕਰਦੇ। ਵੀਰੇ ਯਾਰ ਦੇਖੋ, ਹਰ ਇੱਕ ਦਾ ਖੇਤੀ ਕਰਨ ਦਾ ਆਪੋ ਆਪਣਾ ਢੰਗ ਆ, ਕੋਈ ਸਪਰੇਅ ਕਰ ਲੈਂਦਾ, ਕੋਈ ਨਹੀਂ ਕਰਦਾ, ਹਨਾ। ਤੇ ਇਹਦੇ ਵਿੱਚ ਮੈਂ ਕਿਹੜਾ ਕਿਸੇ ਨੂੰ ਰਿਕਮੈਂਡ ਕਰਤਾ ਵੀ ਹਾਂ ਭਾਈ ਤੁਸੀਂ ਸਪਰੇਹਾਂ ਕਰੋ, ਮੈਂ ਕਰਤੀ ਤਾਂ ਤੁਸੀਂ ਕਰੋ ਹੀ ਕਰੋ ਸਪਰੇਅ, ਵੀ ਨਹੀਂ ਤਾਂ ਤੁਹਾਡਾ ਝੋਨਾ ਖਰਾਬ ਹੋ ਜੂ, ਠੀਕ ਨਹੀਂ। ਹੁਣ ਮੇਰਾ ਉਹ ਝੋਨਾ ਪਚਵੰਜਾ ਛਪੰਜਾ ਦਿਨ ਦਾ ਹੋ ਗਿਆ, ਮੈਂ ਤਾਂ ਮੇਰਾ ਕਰਨੀ ਬਣਦੀ ਆ, ਕਿਉਂਕਿ ਮੈਂ ਥੱਲੇ ਕੁਛ ਨਹੀਂ ਪਾਇਆ ਸੁੰਡੀ ਸਾਂਡੀ ਤੋਂ, ਮੇਰਾ ਕਰਨੀ ਬਣਦੀ ਸੀ ਸਪਰੇਅ, ਠੀਕ ਨਹੀਂ। ਜੇ ਮੈਂ ਨਾ ਕਰਨਾ ਕਰੂੰਗਾ ਤਾਂ ਫਿਰ ਗੋਭ ਖਾਲੀ ਨਿਕਲੂ, ਫਿਰ ਉਹ ਕੀ ਫਾਇਦਾ ਵਾ ਆਪਣਾ ਵੀ ਜੇ ਉਹ ਪੱਤੇ ਹੀ ਗੋਭਾਂ ਹੀ ਖਾਲੀ ਨਿਕਲੇ, ਕੋਈ ਹੈਗਾ ਫਾਇਦਾ ਤਾਂ ਦੱਸੋ ਮੈਨੂੰ। ਜੇ ਜਾਣੀ ਕਿ ਸਪਰੇਅ ਕਰੀ ਆ ਫਿਰ ਵੀ ਹੈ ਨਾ, ਵੀ ਮੈਂ ਕਿਹੜਾ ਕਿਸੇ ਨੂੰ ਰਿਕਮੈਂਡ ਕਰਿਆ ਵੀ ਵੀਰੇ ਤੁਸੀਂ ਸਪਰੇਅ ਕਰੋ, ਮੈਂ ਤਾਂ ਆਪਦੇ ਖੇਤ 'ਚ ਸਪਰੇਅ ਕਰੀ ਆ। ਮੈਂ ਕਿਹੜਾ ਵੀ ਕਿਸੇ ਦੇ ਖੇਤਾਂ 'ਚ ਜਾ ਜਾ ਕੇ ਵੀ ਸਪਰੇਹਾਂ ਕਰਨ ਲੱਗ ਗਿਆ ਵੀ ਹਾਂ ਮੈਂ ਪੈਸੇ ਬਣਾ ਲਏ ਕਿਸੇ ਦੀਆਂ, ਲੋਕਾਂ ਦੀਆਂ ਜਾ ਕੇ ਖੇਤਾਂ 'ਚ ਸਪਰੇਹਾਂ ਕਰੀ ਆ ਵੀ ਹਾਂ ਭਾਈ ਇਹਨੇ ਤਾਂ ਊਈਂ ਆਪਦੇ ਪੈਸੇ ਬਣਾ ਲਏ ਸਪਰੇਹਾਂ ਕਰਕੇ ਲੋਕਾਂ ਦੇ ਖੱਤਿਆਂ 'ਚ।
ਠੀਕ ਨਹੀਂ? ਮੈਂ ਤਾਂ ਸਪਰੇਅ ਕਰੀ ਆ ਆਪਦੇ ਖੇਤ ਦੇ ਵਿੱਚ, ਤੇ ਮੈਂ ਮੈਨੂੰ ਲੋੜ ਸੀ ਸਪਰੇਅ ਦੀ, ਮੈਂ ਕਰਤੀ। ਤੇ ਮੈਂ ਕੱਲ ਵੀ ਇਹੀ ਗੱਲ ਕਰਦਾ ਸੀ ਕਿ ਯਾਰ ਵੀਰੇ, ਮੇਰਾ ਗੇੜ ਵੱਡਾ ਹੋ ਜਾਂਦਾ, ਜੇ ਮੈਂ ਸਪਰੇਅ ਹੁਣ ਨਾ ਕਰੂੰਗਾ ਤਾਂ ਮੇਰਾ ਨੁਕਸਾਨ ਹੋ ਜਾਂਦਾ ਵਾ। ਫਿਰ ਮੈਂ ਉਸ ਕਰਕੇ ਮੈਂ ਪਹਿਲਾਂ ਹੀ ਆਪਦਾ ਅਰੇਂਜਮੈਂਟ ਰੱਖਦਾ ਕਿ ਜਿਵੇਂ ਜਿਵੇਂ ਹੁੰਦਾ। ਹੁਣ ਜੇ ਸੁੰਡੀ ਦਾ ਅਟੈਕ ਪੈ ਗਿਆ ਤਾਂ ਮੈਂ ਕੀ ਕਰੂੰਗਾ ਫਿਰ ਯਾਰ ਬਾਅਦ ਚੋਂ, ਦੱਸੋ ਮੈਨੂੰ ਕੀ ਹੱਲ ਆ ਉਹਦਾ ਸੁੰਡੀ ਦੇ ਅਟੈਕ ਦਾ? ਵੀ ਹੈ ਕੋਈ ਹੱਲ? ਸਮਝ ਲਓ ਗੋਭ ਦੀ ਸੁੰਡੀ ਨੇ ਅਟੈਕ ਕਰਤਾ ਇੱਕਦਮ, ਹਨਾ, ਤੇ ਕੀ ਕਰੂੰ ਮੈਂ ਦੱਸੋ? ਵੀ ਗੋਭ ਦੀ ਸੁੰਡੀ ਪੈ ਗਈ, ਕੀ ਕਰੂੰ ਫਿਰ ਮੈਂ? ਕਿੱਥੋਂ ਲੈ ਕੇ ਆਉਂ ਦਵਾਈ ਹੈ? ਇੱਕ ਦਿਨ 'ਚ ਤਾਂ ਹੋਣੀ ਨਹੀਂ ਸਾਰੀ ਸਪਰੇਅ। ਜਿਵੇਂ ਜਿਵੇਂ ਝੋਨਾ ਲੱਗਿਆ ਅਸੀਂ ਉਵੇਂ ਉਵੇਂ ਸਪਰੇਅ ਕਰਦੇ ਹਾਂ ਵੀ ਹਾਂ ਆ ਇੱਥੇ ਆ ਝੋਨਾ ਮੋਟਰ ਤੇ ਇੰਨੇ ਦਿਨ ਦਾ ਹੋ ਗਿਆ, ਉਹ ਤੇ ਕਰ ਦੋ। ਪੰਤਾਲੀ ਦਿਨ ਤੋਂ ਪਹਿਲਾਂ ਤਾਂ ਮੈਂ ਕਿਸੇ ਝੋਨੇ ਤੇ ਸਪਰੇਅ ਕਰੀ ਨਹੀਂ, ਪੰਜਾਹ ਦਿਨ ਤੋਂ ਬਾਅਦ ਹੀ ਕਰਦੇ ਹਾਂ। ਤੇ ਉਹ ਅਸੀਂ ਕਰਦੇ ਹੀ ਕਰਦੇ ਹਾਂ ਵੀਰੇ ਹਰੇਕ ਸਾਲ। ਤੇ ਇੱਕ ਵੀਰ ਕਹਿੰਦਾ ਸੀਗਾ ਵੀ ਵੀਰੇ ਤੁਸੀਂ ਉਹਨਾਂ ਦੀਆਂ ਵੀਡੀਓ ਸੁਣਿਆ ਕਰੋ ਜਾਂ ਇਹ ਦੇਖਿਆ ਕਰੋ। ਵੀਰੇ ਮੈਂ ਵੀਡੀਓ ਦੇਖਦਾ, ਸਭ ਕੁਝ ਕਰਦਾ, ਠੀਕ ਨਹੀਂ, ਪਰ ਜਿਵੇਂ ਮੈਨੂੰ ਠੀਕ ਲੱਗਦਾ ਮੈਂ ਉਵੇਂ ਕਰਦਾ, ਠੀਕ ਨਹੀਂ? ਕਿ ਮੇਰੀ ਮਰਜ਼ੀ ਆ, ਮੈਂ ਆਪਦੀ ਮਰਜ਼ੀ ਦੇ ਮੁਤਾਬਕ ਚੱਲਦਾ। ਤੇ ਮੈਨੂੰ ਜਿਵੇਂ ਲੱਗਦਾ ਕਿ ਹਾਂ ਮੈਨੂੰ ਮੇਰੇ ਖੇਤਾਂ ਦੇ ਵਿੱਚ ਸਪਰੇਅ ਕਰਨੀ ਚਾਹੀਦੀ ਆ ਤਾਂ ਮੈਂ ਕਰਦਾ, ਜੇ ਨਹੀਂ ਲੋੜ ਲੱਗੂ ਉਹ 'ਚ ਨਹੀਂ ਕਰੂੰਗਾ, ਠੀਕ ਨਹੀਂ? ਇਹ ਮੇਰੀ ਇੱਕ ਸਪਰੇਅ ਕਰਨਾ ਮੇਰੀ ਜ਼ਰੂਰਤ ਆ, ਤੇ ਜੇ ਮੈਂ ਨਾ ਕਰੂੰਗਾ ਤਾਂ ਨੁਕਸਾਨ ਹੁੰਦਾ ਮੇਰਾ, ਤੇ ਉਸ ਚੱਕਰ ਦੇ ਵਿੱਚ ਮੈਂ ਨੁਕਸਾਨ ਨਹੀਂ ਕਰਾਉਣਾ ਚਾਹੁੰਦਾ ਆਪਣਾ। ਤੇ ਸਪਰੇਅ ਕਰਨੀ ਸੌਖੀ ਆ ਕਿ ਹੁਣ ਕੋਈ ਕਾਹਲੀ ਨਹੀਂ ਹੈਗੀ, ਵੀਹ ਵੀਹ ਕਿੱਲੇ ਕਰਨ ਲੱਗੇ ਹੋਏ ਆ। ਆ ਸ਼ਾਇਦ ਕੱਲ੍ਹ ਦਾ ਪੰਪ ਲਾ ਕੇ ਸਾਨੂੰ ਰੁਕਣਾ ਪੈ ਜਾਣਾ ਬਸ, ਵੀ ਫੇਰ ਥੋੜ੍ਹੇ ਦਿਨ ਰੁਕਾਂਗੇ, ਹਨਾ, ਵੀ ਹੋਰ ਹੈ ਨਹੀਂ ਸਪਰੇਅ ਕਰਨ ਵਾਲਾ ਮੂਹਰੇ। ਤੇ ਬਸ ਇਸੇ ਤਰ੍ਹਾਂ ਹੀ ਆ ਵੀਰੇ ਕਿ ਤੂੰ ਹੁਣ ਜ਼ਿਆਦਾ ਬਾਹਲੇ ਵੀਰਾਂ ਦੇ ਇਹੀ ਆ, ਤੁਸੀਂ ਸਪਰੇਅ ਕਰਨ ਲੱਗ ਗਏ, ਅਸੀਂ ਤਾਂ ਇੱਕੋ ਹੀ ਕਰਦੇ ਹਾਂ, ਤੁਸੀਂ ਤਾਂ ਐਵੇਂ ਉਹ ਕਰਤਾ। ਯਾਰ ਵੀਰੇ ਤੁਸੀਂ ਥੱਲੇ ਵੀ ਤਾਂ ਕੁਛ ਪਾਇਆ, ਕਿਸੇ ਨੇ ਫਟੇਰਾ ਪਾਈ ਆ, ਕਿਸੇ ਨੇ ਕੁਛ ਪਾਇਆ, ਠੀਕ ਨਹੀਂ? ਮੈਂ ਉਹ ਚੀਜ਼ਾਂ ਕੁਛ ਨਹੀਂ ਪਾਈਆਂ। ਫਿਰ ਸੁੰਡੀ ਨੂੰ ਤਾਂ ਰੋਕਣਾ ਤਾਂ ਹੈਗਾ ਹੀ ਆ ਨਾ, ਵੀ ਸੁੰਡੀ ਨੂੰ ਨਾ ਰੋਕਾਂਗੇ ਤਾਂ ਕੀ ਕਰਾਂਗੇ ਫਿਰ? ਤੇ ਉਸ ਚੱਕਰ ਦੇ ਵਿੱਚ ਵੀਰੇ ਮੈਨੂੰ ਕਰਨੀ ਹੀ ਪੈਣੀ ਆ, ਆਪਾਂ ਕਰੀ ਆ। ਮੈਂ ਹਰੇਕ ਸਾਲ ਕਰਦਾ, ਕੋਈ ਇਹ ਨਹੀਂ। ਛੱਬੀ ਝੋਨੇ ਤੇ ਵੀ ਕਰੀਦੀ ਆ, ਪੂਛਾ ਤੇ ਵੀ ਪੰਜਾਹ ਦਿਨ ਤੇ ਸ਼ੁਰੂ ਕਰ ਦਈਦੀ ਆ, ਪੰਜਾਹ ਤੋਂ ਪਚਵੰਜਾ ਦਿਨ ਤੇ ਜਦੋਂ ਹੁੰਦਾ ਸੀ ਪੂਛੇ। ਤੇ ਆਪਾਂ ਸਪਰੇਅ ਨੂੰ ਲੇਟ ਨਹੀਂ ਕਰਦੇ ਵੀਰੇ, ਆਪਾਂ ਤਾਂ ਬਸ ਚੱਕਰ ਚਲਾਉਣਾ। ਜਿਵੇਂ ਹੁਣ ਹੁਣ ਜਿਹੜੇ ਝੋਨੇ ਤੇ ਸਪਰੇਅ ਕਰੀ, ਇਹ ਤੇ ਪੱਚੀ ਦਿਨਾਂ ਬਾਅਦ ਫੇਰ ਰਿਪੀਟ ਕਰ ਦੇਣੀ ਆ, ਚਾਹੇ ਬਿਮਾਰੀ ਹੋਵੇ ਚਾਹੇ ਨਾ ਹੋਵੇ, ਪਰ ਆਪਾਂ ਪੱਚੀ ਦਿਨਾਂ ਬਾਅਦ ਸਪਰੇਅ ਕਰ ਦੇਣੀ ਆ, ਕਿਉਂਕਿ ਉਹਦੇ ਵਿੱਚ ਫਿਰ ਉਹ ਪਾਉਣੀ ਆ ਆਪਣੀ ਵੀ ਡੋਡੀ ਪੈਣ ਤੋਂ, ਠੀਕ ਨਹੀਂ। ਉਹ ਕੁਸਾਈਡ ਆਉਂਦੀ ਆ, ਉਹ ਪਾਉਣੀ ਆ ਆਪਾਂ, ਤੇ ਉਹ ਪਾਉਣੀ ਜ਼ਰੂਰੀ ਆ, ਆਪਾਂ ਪਾਉਣੀ ਪਾਉਂਦੇ ਆ। ਫਿਰ ਉਹਦੇ ਨਾਲ ਛੱਬੀ ਝੋਨੇ ਨੂੰ ਡੋਡੀ ਨਹੀਂ ਪੈਂਦੀ। ਤੇ ਬਾਹਲੇ ਵੀਰ ਤਾਂ ਐਂ ਡਰੀ ਫਿਰਦੇ ਆ, ਵੀਰੇ ਅਸੀਂ ਛੱਬੀ ਲਾ ਲਿਆ, ਗਲਤੀ ਹੋ ਗਈ ਸਾਡੇ ਤੋਂ, ਅਸੀਂ ਐਂ ਅਗੇਤਾ ਲਾ ਲਿਆ। ਉਹ ਮੈਂ ਕਿਹਾ ਯਾਰ ਵੀਰੇ ਕਿਉਂ ਗਲਤੀਆਂ ਹੋ ਗਈਆਂ ਯਾਰ, ਛੱਬੀ ਝੋਨਾ ਮਾੜਾ ਵਾ? ਪੂਰਾ ਟੌਪ ਦਾ ਝੋਨਾ ਵਾ, ਪੂਰਾ ਵਧੀਆ ਨਿਕਲੂ ਵੀਰੇ, ਤੁਸੀਂ ਉਹਨੂੰ ਭਾਰਾ ਕਰ ਦਿਓ ਬਸ। ਜਿੰਨਾ ਤੁਹਾਡੇ ਤੋਂ ਭਾਰਾ ਹੁੰਦਾ ਉਹਨੂੰ ਉਨਾ ਭਾਰਾ ਕਰ ਦਿਓ ਝੋਨਾ, ਛੱਬੀ ਝੋਨਾ ਜਿਹੜਾ। ਛੱਬੀ ਝੋਨੇ ਤੇ ਮਿਹਨਤ ਪੂਰੀ ਫੁੱਲ ਕਰੋ ਤੇ ਆਪਣੇ ਆਪ ਉਹ ਝਾੜ ਵੀ ਵਧੀਆ ਦਿੰਦਾ ਤੇ ਸਾਰਾ ਕੁਝ ਸਹੀ ਆ ਉਹਦਾ। ਛੱਬੀ ਝੋਨੇ ਨੂੰ ਮਾੜਾ ਨਾ ਰੱਖੋ ਬਸ, ਜਿੰਨਾ ਛੱਬੀ ਝੋਨਾ ਤਕੜਾ ਕਰਾਂਗੇ ਉਹਨੇ ਉਨਾ ਹੀ ਝਾੜ ਵੱਧ ਦੇਣਾ। ਚਾਹੇ ਤੁਹਾਡਾ ਇੱਕ ਗੱਟੂ ਯੂਰੀਆ ਜ਼ਿਆਦਾ ਲੱਗਦਾ ਲਾ ਦਿਓ, ਪਰ ਛੱਬੀ ਝੋਨੇ ਨੂੰ ਮਾੜਾ ਨਾ ਰੱਖੋ, ਛੱਬੀ ਝੋਨੇ ਨੂੰ ਪੂਰਾ ਤਕੜਾ ਰੱਖੋ। ਤੇ ਬਾਕੀ ਮੈਂ ਕੋਈ ਦਵਾਈ ਨਹੀਂ ਆਪਾਂ ਵੀਰੇ ਕੋਈ ਗਲਤ ਆਪਾਂ ਕਿਹਾ, ਕੋਈ ਮਹਿੰਗਾ ਸੌਦਾ ਨਹੀਂ ਸੀ ਕਿਹਾ, ਨਾ ਆਪਾਂ ਕਿਸੇ ਵੀਰ ਨੂੰ ਰਿਕਮੈਂਡ ਕੀਤੇ ਆ ਨਾ ਵੀ ਤੁਸੀਂ ਆਹ ਸਪਰੇਅ ਕਰੋ। ਹਾਂ ਬਸ ਜਿਹੜੀ ਮੈਂ ਦਵਾਈ ਕਰੀ ਆ ਉਹ ਜਿਹੜੀ ਤੇਲੇ ਵਾਲੀ ਆ ਉਹਨੂੰ ਬਾਸਮਤੀ ਤੇ ਨਾ ਪਾਇਓ। ਜੇ ਜੇ ਕੋਈ ਵੀਰ ਮੈਨੂੰ ਦੇਖ ਕੇ ਪਾਉਂਦਾ, ਬਾਸਮਤੀ ਤੇ ਨਾ, ਉਹ ਤੇਲੇ ਵਾਲੀ ਪਾਇਓ ਬਸ। ਬਾਕੀ ਜਿੱਦਾਂ ਤੁਹਾਡੀ ਮਰਜ਼ੀ ਆ, ਮੈਂ ਨਹੀਂ ਕਿਸੇ ਨੂੰ ਰਿਕਮੈਂਡ ਕਰਦਾ ਕਿ ਮੇਰੇ ਪਿੱਛੇ ਲੱਗ ਕੇ ਕੋਈ ਵੀ ਸਪਰੇਅ ਕਰੋ ਵੀਰੇ। ਤੁਸੀਂ ਆਪਦੇ ਖੇਤ ਦੇਖੋ ਕਿ ਇੱਥੇ ਦੇਖ। ਹੁਣ ਅੱਜ ਮੈਨੂੰ ਕਈ ਵੀਰਾਂ ਦੇ ਫੋਨ ਆਇਆ, ਮੈਨੂੰ ਕਹਿੰਦੇ ਵੀਰੇ ਵੀ ਤੁਸੀਂ ਸਪਰੇਅ ਕੀਤੀ ਆ, ਅਸੀਂ ਵੀ ਕਰ ਦਈਏ ਛੱਬੀ ਤੇ। ਮੈਂ ਕਿਹਾ ਵੀਰੇ ਤੁਸੀਂ ਕੀ ਪਾਇਆ? ਕਹਿੰਦੇ ਅਸੀਂ ਪਦਾਨ ਪਏ। ਮੈਂ ਕਿਹਾ ਯਾਰ ਫੇਰ ਕੀ ਲੋੜ ਆ ਤੁਹਾਨੂੰ ਸਪਰੇਹਾਂ ਕਰਨ ਦੀ? ਤੇ ਕਹਿੰਦੇ ਸਾਨੂੰ ਅੱਠ ਸੱਤ ਛੇ ਸੱਤ ਦਿਨ ਹੋਇਆ ਪਦਾਨ ਪਾਈ ਨੂੰ। ਮੈਂ ਕਿਹਾ ਫੇਰ ਕੋਈ ਲੋੜ ਹੀ ਨਹੀਂ ਸਪਰੇਅ ਕਰਨ ਦੀ, ਫੇਰ ਤੁਸੀਂ ਅਜੇ ਵੀਹ ਬਾਈ ਦਿਨਾਂ ਤੇ ਕਰ ਦਿਓ, ਠੀਕ ਨਹੀਂ। ਤੇ ਹੁਣ ਵਿੱਚ ਬਾਹਲੇ ਵੀਰ ਨਾਲੇ ਪਦਾਨ ਪਾਈ ਬੈਠੇ ਹੋਣਗੇ ਜਾਂ ਫਟੇਰਾ ਪਾਈ ਬੈਠੇ ਹੋਣਗੇ, ਫੇਰ ਵੀ ਇਹ ਗੱਲ ਕਹਿ ਰਹੇ ਆ ਕਿ ਅਸੀਂ ਤਾਂ ਕੁਛ ਵੀ ਅਸੀਂ ਤਾਂ ਇੱਕੋ ਹੀ ਸਪਰੇਅ ਕਰਦੇ ਹਾਂ। ਵੀਰੇ ਉਹ ਹੋ ਹੀ ਜਾਂਦੀ ਆ ਫਿਰ। ਹੁਣ ਜੇ ਸੱਤ ਅੱਠ ਸੌ ਦੀ ਫਟੇਰਾ ਪਾਤੀ ਤਾਂ ਆਪੇ ਦੂਜੀਆਂ ਦਵਾਈਆਂ ਇਹ ਰੁਪਈਏ ਤਾਂ ਉਨੇ ਹੀ ਬਣ ਗਏ ਨਾ। ਆਹ ਜਿਹੜੀ ਆਪਾਂ ਦਵਾਈ ਪਾਈ ਆ ਇਹ ਆਪਾਂ ਨੂੰ ਇੱਕ ਹਜ਼ਾਰ ਗਿਆਰਾਂ ਸੌ ਤੋਂ ਥੱਲੇ ਥੱਲੇ ਪੈ ਗਈ ਇਹ। ਤੇ ਹੁਣ ਤੁਸੀਂ ਦੱਸ ਲਓ ਵੀ ਸੱਤ ਅੱਠ ਸੌ ਦੀ ਫਟੇਰਾ ਪੈਂਦੀ ਆ ਨਾ, ਉਹ ਪਾ ਕੇ ਤੇ ਇਹ ਪਾ ਕੇ ਕੀ ਕਿੰਨਾ ਕੁ ਫਰਕ ਆ? ਇਹਦੇ ਵਿੱਚ ਕਿੰਨੀਆਂ ਚੀਜ਼ਾਂ ਦਾ ਇਲਾਜ ਹੋ ਗਿਆ, ਉਹ ਇਕੱਲੀ ਉਹਨੇ ਸੁੰਡੀ ਗੋਭ ਦੀ ਰੋਕਣੀ ਹੈ ਹਨਾ। ਤੇ ਆਪਾਂ ਵੀਰੇ ਮੈਂ ਇਸ ਕਰਕੇ ਆਪਾਂ ਕਿਸੇ ਨੂੰ ਰਿਕਮੈਂਡ ਨਹੀਂ ਕਰਦੇ, ਜਿਹੜਾ ਜੀ ਵੀਰ ਦਾ ਅਸਰ ਜਿਹੜੀਆਂ ਚੀਜ਼ਾਂ ਦਾ ਤੁਹਾਡਾ ਦਿਲ ਕਰਦਾ ਤੁਸੀਂ ਆਪਦਾ ਕਰੋ। ਮੈਂ ਤਾਂ ਵੀਰੇ ਜਿਹੜੀ ਚੀਜ਼ ਮੈਨੂੰ ਪਤਾ ਵੀ ਮੈਂ ਮੇਰੀ ਚੀਜ਼ ਇਹਦੇ ਨਾਲ ਲੋਟ ਰਹਿੰਦੀ ਆ, ਵੀ ਮੇਰਾ ਸਹੀ ਰਹਿੰਦਾ ਐਵੇਂ, ਮੇਰਾ ਜੇ ਮੈਂ ਸ਼ਡਿਊਲ ਚਲਾਉਣਾ ਮੇਰਾ ਐਵੇਂ ਸਹੀ ਰਹਿੰਦਾ, ਤਾਂ ਉੱਦਾਂ ਮੇਰਾ ਸਹੀ ਆ। ਇੱਕ ਵੀਰ ਨੇ ਕਮੈਂਟ ਕਰਿਆ ਸੀਗਾ ਤੇ ਵੀ ਬਣਿਆ ਗਾਂਹ ਵਧਾਊ ਵਧੂ ਵਧਾਊ ਕਿਸਾਨ, ਸਪਰੇਅ ਕਰਨ ਦਾ ਪਤਾ ਨਹੀਂ ਕਿਹੜਾ ਕਰਨੀ ਆ। ਮੈਂ ਕਿਹਾ ਯਾਰ ਵੀਰੇ ਠੀਕ ਆ, ਵੀ ਮੈਂ ਤਾਂ ਜਿਹੜੀ ਕੀਤੀ ਆ ਮੈਂ ਦੱਸਤੀ ਹਨਾ, ਤੁਸੀਂ ਜਿਹੜੀ ਕਰਦੇ ਹੋ ਤੁਸੀਂ ਦੱਸੋ ਕਿ ਹਾਂ ਭਾਈ ਅਸੀਂ ਮੈਂ ਆਹ ਸਪਰੇਅ ਕਰਦਾ, ਇਹ ਸਪਰੇਅ ਗਲਤ ਆ, ਆਪਾਂ ਠੀਕ ਆ, ਤੁਹਾਡੀ ਮੰਨਾਂਗੇ, ਠੀਕ ਨਹੀਂ? ਆਪਾਂ ਇਹ 'ਚ ਤਾਂ ਨਹੀਂ ਕਿਸੇ ਨੂੰ ਕਿਹਾ ਕਿ ਵੀ ਤੁਸੀਂ ਵੀ ਆਪਾਂ ਆਪਾਂ ਤਾਂ ਜਿਹੜੀ ਚੀਜ਼ ਮੈਂ ਕਰਦਾ, ਮੈਂ ਅੱਜ ਤੋਂ ਥੋੜ੍ਹੀ ਕਰਦਾ, ਤਿੰਨ ਚਾਰ ਚਾਰ ਜਦ ਤੋਂ ਮੈਂ ਤਾਂ ਇਹ ਕਰਦਾ ਹੀ ਆਉਣਾ, ਤਿੰਨ ਚਾਰ ਸਾਲ ਤੋਂ ਲਗਾਤਾਰ ਇਹੀ ਸਪਰੇਹਾਂ ਐਵੇਂ ਸ਼ਡਿਊਲ ਦੇ ਵਿੱਚ ਕਰਦਾ ਆਉਣਾ। ਹਾਂ, ਮੈਨੂੰ ਪਤਾ ਵੀ ਮੇਰਾ ਬਹੁਤ ਵਧੀਆ ਰਿਜ਼ਲਟ ਰਹਿੰਦਾ ਕਿ ਹੁਣ ਵੀ ਵੀ ਪੱਚੀ ਦਿਨ ਦੇ ਆਹ ਜਿਹੜਾ ਹੁਣ ਛੱਬੀ ਨੂੰ ਕਰੀ ਆ, ਇਹਨੂੰ ਸ਼ਾਇਦ ਦੋ ਕਰਨੀਆਂ ਪੈ ਜਾਣ ਵੀ, ਜਾਣੀ ਕਿ ਇੱਕ ਹੋਰ ਤਾਂ ਕਰਨੀ ਪੈਣੀ ਆ, ਕਿਉਂਕਿ ਉਹ ਮੈਂ ਪਾਉਣੀ ਆ ਕੁਸਾਈਡ ਪਾਉਣੀ ਆ ਡੋਡੀ ਤੋਂ, ਹਨਾ, ਤੇ ਇੱਕ ਤਾਂ ਹੋਰ ਮੈਂ ਕਰ ਹੀ ਦੇਣੀ ਆ। ਤੇ ਜੇ ਹੁਣ ਨਹੀਂ ਹਨਾ, ਤੇ ਇੱਕ ਇਹਨੂੰ ਇੱਕ ਕਰਨੀ ਪਊ, ਦੂ ਅਗਲਿਆਂ ਨੂੰ ਵੀ ਇੱਕ ਦੋ ਹੋਣਗੀਆਂ ਛੱਬੀ ਨੂੰ। ਤੇ ਹੁਣ ਜੇ ਨਹੀਂ ਕਰਾਂਗੇ ਤਾਂ ਫਿਰ ਕੰਮ ਖਰਾਬ ਹੋ ਜੂ। ਤੇ ਫਿਰ ਉਦੋਂ ਬਾਅਦ ਚੰਗੀ ਤਰੀਕ ਆਪਦਾ ਸਹੀ ਟਾਈਮ ਤੇ ਵੱਢਿਆ ਜਾਂਦਾ, ਬਸ ਪੂਰਾ ਪੀਲਾ ਪੀਲਾ ਹੁੰਦਾ। ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦੂੰ ਪਿਛਲੇ ਸਾਲਾਂ ਦੀਆਂ, ਤੁਸੀਂ ਦੇਖ ਵੀ ਲਿਓ ਕਿ ਛੱਬੀ ਝੋਨਾ ਕਿੰਨਾ ਸੋਹਣਾ ਪਕਾ ਕੇ ਵੱਢ ਹੁੰਦਾ। ਤੇ ਝਾੜ ਵੀ ਪੂਰਾ ਵਧੀਆ ਰਿਹਾ ਵੀਰੇ, ਸਾਰੇ ਕਾਇ ਦਾ ਬਹੁਤ ਵਧੀਆ ਝਾੜ ਸੀਗਾ, ਐਵੇਂ ਕੋਈ ਮਾੜਾ ਝਾੜ ਨਹੀਂ ਸੀਗਾ, ਬਹੁਤ ਵਧੀਆ ਝਾੜ ਰਿਹਾ ਛੱਬੀ ਦਾ। ਤੇ ਜਿਹੜੇ ਵੀਰਾਂ ਨੇ ਅਗੇਤਾ ਵੀ ਲਾਇਆ, ਕੋਈ ਡਰੋ ਨਾ, ਬਹੁਤ ਵਧੀਆ ਝੋਨਾ ਵਾ ਵੀਰੇ, ਤੁਹਾਡੇ ਅੱਧੇ ਖਰਚੇ ਆ, ਟਾਈਮ ਲਈ ਵੱਢਿਆ ਜਾਣਾ। ਤੇ ਹਾਂ, ਉਹ ਵੀਰਾਂ ਲਈ ਅਗੇਤਾ, ਜਿਹੜੇ ਵੀਰਾਂ ਨੇ ਤਾਂ ਇਕੱਲੀ ਕਣਕ ਹੀ ਬੀਜਣੀ ਆ, ਉਹ ਵੀਰਾਂ ਲਈ ਹੈਗਾ ਇਹ ਅਗੇਤਾ ਕਿ ਵੀ ਇੰਨਾ ਛੇਤੀ ਨਹੀਂ ਸੀ ਲਾਉਣਾ ਚਾਹੀਦਾ ਉਹਨਾਂ ਨੂੰ। ਚਲੋ ਲਾ ਲਿਆ ਤਾਂ ਖੱਤੇ ਖਾਲੀ ਕਰਕੇ ਵੀਰੇ ਉਵੇਂ ਹੀ ਵਿੱਚ ਪਰਾਲੀ ਵਾਹ ਕੇ ਰੌਣੀ ਕਰ ਦਿਓ ਤੇ ਅੱਗ ਨਾ ਲਾਇਓ। ਜਿਹੜੇ ਵੀਰਾਂ ਨੇ ਕਣਕ ਬੀਜਣੀ ਆ, ਜੇ ਅਗੇਤਾ ਛੱਬੀ ਲਾਇਆ ਹੋਇਆ, ਉਹਨੂੰ ਉਵੇਂ ਹੀ ਤਵੀਆਂ ਦੇ ਨਾਲ ਵਿੱਚ ਵਾਹ ਦਿਓ, ਵਾਹ ਕੇ ਉਹਦੀ ਖੇਤਾਂ ਦੀ ਰੌਣੀ ਕਰ ਦਿਓ। ਨਵੰਬਰ ਮਹੀਨੇ 'ਚ ਕਣਕ ਬੀਜਣੀ ਹੁੰਦੀ ਹੈ, ਜਾਨੂੰ ਬੱਤ ਆ ਜਾਣਾ, ਪਰਾਲੀ ਤੁਹਾਡੀ ਕਿਤੇ ਹੀ ਗਾਇਬ ਹੋ ਜਾਣੀ। ਸਭ ਸੌਖਾ ਤਰੀਕਾ ਵਾ, ਤਵੀਆਂ ਨਾਲ ਦੋ ਵਾਰ ਐਸ ਐਮ ਐਸ ਵਾਲੀ ਕੰਬਾਈਨ ਤੋਂ ਵਢਾ ਕੇ ਦੋ ਤਿੰਨ ਵਾਰ, ਦੋ ਵਾਰ ਤਵੀਆਂ ਨਾਲ ਵਾਹ ਕੇ ਉਵੇਂ ਹੀ ਰੌਣੀ ਕਰ ਦਿਓ, ਪੂਰਾ ਵਧੀਆ ਬਣ ਜਾਣਾ ਖੇਤ ਤੁਹਾਡੇ। ਤੇ ਇੱਕ ਨਾ ਬਹੁਤ ਵੀਰਾਂ ਦੇ ਨਾ ਯਾਰ ਫੋਨ ਮੈਸੇਜ ਕਾਲਾਂ ਆਉਂਦੀਆਂ ਮੈਨੂੰ ਆਲੂਆਂ ਦੇ ਸੀਡ ਲਈ ਵੀ ਵੀਰੇ ਅਸੀਂ ਆਲੂ ਲਾਉਣ ਲੱਗਣਾ, ਕੋਈ ਕਹਿੰਦਾ ਵੀਰ ਸਾਨੂੰ ਪੰਜ ਕਿੱਲੇ ਦਾ ਬੀਜ ਦੇ ਦਿਓ, ਕੋਈ ਕਹਿੰਦਾ ਦਸ ਕਿੱਲੇ ਦਾ ਦੇ ਦਿਓ, ਹਨਾ, ਕੋਈ ਕਹਿੰਦਾ ਵੀਹ। ਯਾਰ ਵੀਰੇ ਮੈਂ ਦੇਖੋ ਤੁਹਾਨੂੰ ਸਾਰੇ ਵੀਰਾਂ ਨੂੰ ਜਿਹੜੇ ਨਵੇਂ ਵੀਰ ਆਲੂ ਲਾਉਣਾ ਚਾਹੁੰਦੇ ਆ, ਵੀਰੇ ਆਲੂ ਹਮੇਸ਼ਾ ਉਦੋਂ ਲਾਇਆ ਕਰੋ ਜਦੋਂ ਬੀਜ ਮੰਦਾ ਹੋਵੇ, ਠੀਕ ਆ। ਆਪਣੇ ਵਿੱਚ ਇਹ ਗੱਲਾਂ ਹੈਗੀਆਂ ਨੇ ਕਿ ਜਦੋਂ ਆਲੂ ਮੰਦਾ ਹੁੰਦਾ ਬੀਜ, ਆਪਾਂ ਉਦੋਂ ਕੋਈ ਨਹੀਂ ਲਾਉਂਦਾ ਆਲੂ, ਹਨਾ, ਕਿ ਉਦੋਂ ਐ ਹੁੰਦਾ ਲੈ ਹੁਣ ਮੰਦਾ ਵਾ ਗਾਹਾਂ। ਹੁਣ ਵੀਰੇ ਮੈਂ ਤਾਂ ਚਲੋ ਸੋਲਾਂ ਸੋਲਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਦਾ ਰੇਟ ਆ ਗੱਟੂ ਦਾ ਇੱਕ ਦਾ, ਠੀਕ ਨਹੀਂ? ਤੁਸੀਂ ਲਾ ਲਓ ਹਿਸਾਬ ਵੀ ਜੇ ਜਾਣੀ ਕਿ ਜਿਹੜੀ ਛੱਬੀ ਇੰਚੀ ਮਸ਼ੀਨ, ਛੱਬੀ ਇੰਚ ਛੱਬੀ ਇੰਚ ਵਾਲੀ ਮਸ਼ੀਨ ਆ, ਜੇ ਤੁਸੀਂ ਉਹਦੇ ਨਾਲ ਆਲੂ ਬੀਜੋਗੇ ਹਨਾ, ਤੇ ਉਹਦੇ ਨਾਲ ਪੱਚੀ ਗੱਟੂ ਲਾ ਲਓ ਵੀ ਸੀਡ ਸਾਈਜ਼ ਦੇ, ਜੇ ਪੱਚੀ ਗੱਟੂ ਨੂੰ ਸੋਲਾਂ ਸੌ ਵੀ ਲਾਉਂਦੇ ਆ, ਚਾਲੀ ਹਜ਼ਾਰ ਰੁਪਏ ਦਾ ਬੀਜ ਪੈ ਗਿਆ ਵੀਰੇ, ਠੀਕ ਨਹੀਂ? ਜੇ ਕਿਸੇ ਕੋਲ ਜੇ ਕਿਸੇ ਨੇ ਮੰਗ ਕੇ ਤੀਹ ਇੰਚ ਵਾਲੀ ਤੇ ਲਾਉਣਾ, ਤੀਹ ਇੰਚ ਵਾਲੀ ਤੇ ਪੈਣੇ ਆ ਚੌਂਤੀ ਗੱਟੂ, ਹਨਾ। ਤੇ ਚੌਂਤੀ ਗੁਣਾ ਸੋਲਾਂ ਸੌ, ਚੁਰੰਜਾ ਹਜ਼ਾਰ ਰੁਪਏ ਦਾ ਬੀਜ ਪੈ ਗਿਆ ਵੀਰੇ, ਠੀਕ ਆ। ਇਹ ਕੋਈ ਫਾਇਦਾ ਨਹੀਂ ਹੈਗਾ ਵੀਰੇ ਇੰਨਾ ਮਹਿੰਗਾ ਬੀਜ ਲੈ ਕੇ ਆਲੂ ਲਾਉਣ ਦਾ। ਐਵੇਂ ਨਾ ਦੇਖੋ, ਚਲੋ ਜਿਹੜਾ ਸਸਤੇ ਤੋਂ ਸਸਤਾ ਵੀ ਆਪਾਂ ਜੇ ਚਾਲੀ ਹਜ਼ਾਰ ਦਾ ਬੀਜ ਪੈ ਗਿਆ, ਚਾਲੀ ਹਜ਼ਾਰ ਦਾ ਤੁਹਾਡਾ ਬੀਜ ਪੈ ਗਿਆ ਹੈ ਨਾ ਵੀਰੇ, ਅਤੇ ਉਹ ਤੋਂ ਚਾਲੀ ਹਜ਼ਾਰ ਦਾ ਬੀਜ ਪੈ ਗਿਆ, ਤਿੰਨ ਚਾਰ ਹਜ਼ਾਰ ਰੁਪਈਏ ਖੇਤ ਤਿਆਰ ਕਰਨ ਦਾ ਖਰਚਾ, ਅਤੇ ਚਾਰ ਗੱਟੂ ਡੀ ਏ ਪੀ ਪਾਉਂਗੇ, ਦੋ ਪੋਟਾਸ਼ ਪਾਉਂਗੇ, ਫਿਰ ਯੂਰੀਆ, ਫਿਰ ਚਾਰ ਤਿੰਨ ਚਾਰ ਹਜ਼ਾਰ ਦੀ ਸਪਰੇਅ ਹੋ ਜਾਂਦੀ ਆ ਕਿੱਲੇ ਦੀ। ਫਿਰ ਜੇ ਆਪਾਂ ਤਿੰਨ ਫਸਲਾਂ ਦਾ ਲਾਉਂਦੇ ਹਾਂ, ਵੀਹ ਤੋਂ ਪੱਚੀ ਹਜ਼ਾਰ ਰੁਪਏ ਮਾਮਲਾ ਲਾ ਲਓ ਇੱਕ ਫਸਲ ਦਾ, ਵੀਹ ਤੋਂ ਵੀਹ ਹਜ਼ਾਰ ਰੁਪਈਆ ਤਾਂ ਆਮ ਨੋਰਮਲੀ ਰੱਖ ਕੇ ਜੇ ਚੱਲਦੇ ਹਾਂ, ਅਤੇ ਤੁਸੀਂ ਦੱਸ ਦਿਓ ਦਸ ਹਜ਼ਾਰ ਰੁਪਏ ਆਲੂ, ਦਸ ਤੋਂ ਬਾਰਾਂ ਹਜ਼ਾਰ ਰੁਪਏ ਆਲੂ ਦੀ ਪਟਾਈ 'ਤੇ ਲੱਗਣਾ ਵਾ, ਦੱਸੋ ਕੀ ਬਚਣਾ। ਅਤੇ ਇਹ ਚੱਕਰ ਦੇ ਵਿੱਚ ਨਾ ਪਵੋ ਵੀਰੇ, ਇੰਨਾ ਮਹਿੰਗਾ ਬੀਜ ਲੈ ਕੇ ਨਾ ਬੀਜੋ। ਹਾਂ, ਜੇ ਕਿਸੇ ਨੇ ਲਾਉਣਾ ਥੋੜ੍ਹਾ ਲੈ ਲਓ, ਕਿੱਲੇ ਦਾ ਬੀਜ ਲੈ ਲਓ, ਬੀਜ ਲੈ ਕੇ ਆਪਦਾ ਬੀਜ ਬਣਾ ਲਓ ਜੇ ਬਣਾਉਣਾ, ਪਰ ਹਾਂ ਇੰਨਾ ਮਹਿੰਗਾ ਲੈ ਕੇ ਜੇ ਆਪਾਂ ਵੱਡੇ ਸਕੇਲ 'ਤੇ ਖੇਤੀ ਕਰਦੇ ਹਾਂ ਵੀ ਨਹੀਂ। ਜੇ ਹੁਣ ਕੋਈ ਵੀਰ ਕਹਿੰਦਾ ਪੰਜ ਕਿੱਲਿਆਂ ਦਾ ਵੀ ਬੀਜ ਲੈ ਕੇ ਮੁੱਲ ਲਾਉਣਾ, ਪੰਜ ਕਿੱਲਿਆਂ ਦਾ ਢਾਈ ਲੱਖ ਰੁਪਏ ਦੇ ਨੇੜੇ ਬੀਜ ਹੋ ਗਿਆ ਵੀਰੇ। ਦੱਸੋ ਤੁਹਾਡੀ ਜਿਹੜੀ ਝੋਨੇ ਦੀ ਬੱਚਤ ਆ, ਉਹ ਤਾਂ ਸਾਰੇ ਝੋਨੇ ਦੀ ਕਮਾਈ ਤਾਂ ਸਾਰੀ ਉਹ 'ਤੇ ਲੱਗ ਗਈ। ਜੇ ਇੱਕ ਨੋਰਮਲ ਝੋਨਾ ਲਾਈਏ, ਤੀਹ ਦੀ ਐਵਰੇਜ ਰੱਖੀਏ ਤਾਂ ਸੱਤਰ ਹਜ਼ਾਰ ਦਾ ਝੋਨਾ ਹੋਣਾ, ਜੇ ਤੀਹ ਦੀ ਐਵਰੇਜ ਰੱਖਦੇ ਆ ਨਾ, ਅਤੇ ਸੱਤਰ ਹਜ਼ਾਰ ਦਾ ਝੋਨਾ ਹੋਇਆ। ਤੇ ਹੁਣ ਦੱਸੋ ਜੇ ਸੱਤਰ ਹਜ਼ਾਰ ਦਾ ਹੋਇਆ, ਚਾਲੀ ਤੋਂ ਪੰਤਾਲੀ ਹਜ਼ਾਰ ਰੁਪਇਆ ਤਾਂ ਆਪਾਂ ਵੀਹ 'ਤੇ ਖਰਚਤਾ, ਆਪਣੇ ਕੋਲੇ ਕੀ ਰਹਿ ਗਿਆ? ਕੁਛ ਵੀ ਨਹੀਂ। ਤਾਂ ਉਸ ਚੱਕਰ ਦੇ ਵਿੱਚ ਵੀਰੇ ਉਹ ਪੰਗਾ ਨਾ ਲਓ। ਹਾਂ, ਕਿੱਲੇ ਖੰਡ ਦਾ ਬੀਜ ਲੈ ਲਓ, ਉਹ ਬੀਜ ਲਓ, ਪਰ ਇੰਨਾ ਮਹਿੰਗਾ ਬੀਜ ਲੈ ਕੇ ਉਹ ਪੰਗੇ ਨਾ ਲਵੋ, ਹਿਸਾਬ ਸਿਰ ਆਪਦਾ ਚੱਲੋ ਵੀਰੇ। ਹਾਂ, ਜੇ ਵਿੱਚ ਵੀਰ ਬਹੁਤ ਆ, ਮੈਂ ਤਾਂ ਉਹ ਵੀ ਵੀਰਾਂ ਨੂੰ ਕਹਿੰਦਾ ਕਿ ਕਈ ਵੀਰਾਂ ਦੇ ਨਾ ਕੰਟਰੈਕਟ ਕਰਿਆ ਕਈ ਵੀਰਾਂ ਨੇ ਵੀ ਉਹ ਕੰਪਨੀਆਂ ਨੇ ਇੱਕ ਕਿੱਲੇ ਦਾ ਬੀਜ ਲੈਣਾ ਦੇਣਾ ਵਾ, ਦੋ ਕਿੱਲੇ ਦਾ, ਅਤੇ ਅੱਠਾਂ ਦਾ ਲੈਣਾ ਹੈ ਨਾ, ਇੱਦਾਂ ਵਾ ਵੀ ਅੱਠਾਂ ਦਾ ਕੋਲੋਂ ਲਾਉਣਾ। ਹੁਣ ਅੱਠ ਕਿੱਲੇ ਦਾ ਬੀਜ ਚਾਲੀ ਚਾਰ ਲੱਖ ਦੇ ਨੇੜੇ ਪੈਣਾ, ਸਾਢੇ ਤਿੰਨ ਤੋਂ ਚਾਰ ਲੱਖ ਦੇ। ਅੱਠ ਕਿੱਲੇ ਦਾ ਵੀ, ਅੱਠ ਕਿੱਲੇ ਦਾ ਵੀ ਤਿੰਨ ਤੋਂ ਚਾਰ ਲੱਖ ਦਾ ਉਹ ਹੋ ਗਿਆ, ਚਾਲੀ ਪੰਜਾਹ ਹਜ਼ਾਰ ਦਾ ਉਹਨਾਂ ਨੇ ਆਪ ਦਾ ਦੇ ਦੇਣਾ। ਅੱਠ ਦਸ ਕਿੱਲਿਆਂ ਦੇ ਵਿੱਚ ਚਾਰ ਤੋਂ ਪੰਜ ਲੱਖ ਰੁਪਏ ਦਾ ਬੀਜ ਪੈ ਗਿਆ। ਦੱਸੋ ਮੈਨੂੰ ਕੀ ਫਾਇਦਾ ਉਹਦਾ, ਅਤੇ ਉਹਦੇ ਵਿੱਚ ਦੱਸੋ ਕੀ ਫਾਇਦਾ ਵੀਰੇ, ਠੀਕ ਨਹੀਂ? ਇਸ ਚੀਜ਼ ਨੂੰ ਵੀਰੇ ਗੌਰ ਰੱਖ ਕੇ ਚੱਲੋ। ਹਮੇਸ਼ਾ ਕੋਈ ਵੀ ਆਪਾਂ ਚੀਜ਼ ਲਾਉਂਦੇ ਹਾਂ, ਜਦੋਂ ਆਪਾਂ ਕੋਈ ਵੀ ਖੇਤੀ ਕਰਦੇ ਹਾਂ ਨਾ, ਉਦੋਂ ਹੱਥ ਦੇ ਵਿੱਚੋਂ ਕੈਲਕੂਲੇਟਰ ਛੱਡ ਦਿਆ ਕਰੋ ਕਿ ਇੰਨਾ ਆਲੂ ਨਿਕਲਿਆ, ਇੰਨਾ ਝਾੜ ਹੋ ਗਿਆ, ਆਹ ਰੇਟ ਵਿਕ ਗਿਆ, ਆਹ ਹੋ ਜਾਣਾ। ਨਾ, ਕੁਛ ਨਹੀਂ ਪਤਾ ਵੀਰੇ ਕੀ ਹੋਣਾ ਵਾ ਗਾਹਾਂ, ਠੀਕ ਨਹੀਂ? ਜਿਵੇਂ ਆਹ ਮੀਂਹ ਨਹੀਂ ਪਏ, ਸੋਕਾ ਰਿਹਾ ਵਾ, ਇਹ ਨਹੀਂ ਪਤਾ ਅਕਤੂਬਰ ਦੇ ਵਿੱਚ ਭਾਰੀ ਮੀਂਹ ਪੈ ਜਾਣ, ਕੁਛ ਨਹੀਂ ਪਤਾ, ਠੀਕ ਨਹੀਂ? ਕੁਛ ਨਹੀਂ ਪਤਾ ਵੀ ਕੀ ਹੋਣਾ ਵਾ, ਅਤੇ ਕੁਛ ਨਹੀਂ ਪਤਾ ਬਲਾਈਟ ਆ ਜਾਵੇ, ਜਿਵੇਂ ਪਿਛਲੇ ਸਾਲ ਆਈ ਸੀ, ਸਾਰੇ ਆਲੂ ਖਰਾਬ ਹੋਏ।
ਕਿੰਨੇ ਆਲੂ ਖਰਾਬ ਹੋਏ, ਹਨਾ। ਇਸ ਚੀਜ਼ਾਂ ਦਾ ਵੀਰੇ ਗੌਰ ਰੱਖ ਕੇ, ਆਪਦਾ ਪਹਿਲਾਂ ਹੀ ਗੌਰ ਰੱਖ ਕੇ ਚੱਲੀਦਾ ਹੁੰਦਾ ਕਿ ਇੰਨੀਆਂ ਮਹਿੰਗੀਆਂ ਚੀਜ਼ਾਂ ਲੈ ਕੇ ਪੰਗੇ ਲੈਣ ਦੀ ਵੀ, ਜਾਣੀ ਕਿ ਵੀ ਆਲੂਆਂ ਦੇ ਬੀਜ ਲੈ ਕੇ ਇੰਨੇ ਮਹਿੰਗੇ ਬੀਜਣ ਦੀ ਨਹੀਂ ਲੋੜ। ਹੌਲੀ ਹੌਲੀ ਸਟੈਪ ਬਾਈ ਸਟੈਪ ਚੱਲੋ। ਜਦੋਂ ਮੰਦਾ ਹੁੰਦਾ ਉਦੋਂ ਕਿਉਂ ਨਹੀਂ ਖਰੀਦਿਆ ਤੁਸੀਂ ਵੀ? ਜਦੋਂ ਉਦੋਂ ਖਰੀਦਣੇ ਚਾਹੀਦੇ। ਜਦੋਂ ਹੁਣ ਆਲੂਆਂ ਦੀਆਂ ਪਟਾਈਆਂ ਚੱਲਦੀਆਂ ਸੀ ਉਦੋਂ ਖਰੀਦ ਕੇ ਰੱਖਦੇ ਵੀ, ਚਾਹੇ ਤੁਸੀਂ ਥੋੜ੍ਹਾ ਰੱਖਦੇ, ਕਿੱਲੇ ਦਾ ਰੱਖਦੇ, ਦੋ ਕਿੱਲੇ ਦਾ ਰੱਖਦੇ, ਉਦੋਂ ਲੈਣੇ ਚਾਹੀਦੇ ਸੀ। ਹੁਣ ਤਾਂ ਹੁਣ ਦੇਖੋ ਤੁਸੀਂ ਹਜ਼ਾਰ ਦੇ ਨੇੜੇ ਰਾਸ਼ਨ ਚੱਲ ਰਿਹਾ, ਨੌ ਸੌ, ਸਾਢੇ ਨੌ ਸੌ, ਹਜ਼ਾਰ ਦੇ ਨੇੜੇ ਰਾਸ਼ਨ ਚੱਲ ਰਿਹਾ। ਹੁਣ ਤੁਹਾਨੂੰ ਇੰਨੇ ਭਾਅ ਦਾ ਤਾਂ ਕਿਸੇ ਨੇ ਦੇਣਾ ਹੀ ਨਹੀਂ ਸੀਡ। ਸੀਡ ਦੇ ਰੁਪਈਏ ਤਾਂ ਵੱਧ ਹੀ ਮੰਗਣੇ ਆ ਵੀਰੇ ਹਰ ਹਰ ਇੱਕ ਬੰਦੇ ਨੇ। ਹੁਣ ਗਧਾ ਘੋੜਾ ਬਰੋਬਰ ਆ, ਚਾਹੇ ਸੀਡ ਤੁਹਾਡਾ ਪੁਰਾਣਾ ਚਾਹੇ ਤੁਹਾਡਾ ਨਵਾਂ, ਉਹ ਸਾਰਾ ਪੰਦਰਾਂ ਤੋਂ ਸੋਲਾਂ ਸੌ ਰੁਪਈਏ ਦਾ ਕੱਟੂਗਾ। ਹੁਣ ਲਾ ਲਓ ਹਿਸਾਬ, ਠੀਕ ਨੀ? ਤੇ ਇਸ ਕਰਕੇ ਵੀਰੇ ਮਾੜਾ ਜਿਹਾ ਧਿਆਨ ਦੇਵੋ ਵੀਰ ਬਣੇ ਕਿ ਐਡਾ ਵੀ ਜਿਹੜੇ ਨਵੇਂ ਵੀਰ ਆ, ਹਨਾ, ਮੈਂ ਨਵੇਂ ਵੀਰਾਂ ਲਈ ਗੱਲ ਕਰਦਾ, ਪੁਰਾਣਿਆਂ ਨੂੰ ਤਾਂ ਚਲੋ ਆਪਦਾ ਉਹਨਾਂ ਨੂੰ ਜਿਹੜੇ ਪਹਿਲਾਂ ਤੋਂ ਲਾਉਂਦੇ ਆ ਉਹ ਤਾਂ ਉਹਨਾਂ ਨੂੰ ਪਤਾ ਹੀ ਆ ਜਿਹੜਾ ਕੁਝ ਉਹਨਾਂ ਨੂੰ ਹੈਗਾ। ਪਰ ਜਿਹੜੇ ਨਵੇਂ ਵੀਰ ਸਾਰੇ ਦਾ ਸਾਰਾ ਮੁੱਲ ਲੈ ਕੇ ਵੀ ਇਹ ਖੇਤ ਵੀ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕਹਿਣਾ ਵੀ ਮਾੜਾ ਜਿਹਾ ਕੰਟਰੋਲ ਰੱਖੋ। ਹਾਂ, ਕਿੱਲੇ ਖੰਡ ਦਾ ਵੀ ਲੈ ਲਓ, ਉਦੋਂ ਵੱਧ ਨਾ ਲਓ ਵੀਰੇ। ਬਸ ਇਹ ਰਿਕੁਐਸਟ ਹੀ ਆ ਸਾਰੇ ਵੀਰਾਂ ਲਈ, ਪਰ ਬਾਹਲਾ ਨਾ ਪੰਗਾ ਲਓ। ਜਦੋਂ ਪਟਾਈਆਂ ਚੱਲਣਗੀਆਂ ਉਦੋਂ ਆਪਦੇ ਬੀਜ ਲੈ ਕੇ ਰੱਖਿਓ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।